ਦੀ ਕਾਫੀ ਗਿਮਤੇ ਇਹ ਸਭ ਬਹੁਤ ਹੀ ਪਛਿਦਾ ਮਕਾਮ ਹੈ ਕਿ ਟੈਕਸੀ ਜੁਨੇ ਮਰਾਹੇ ਤਰਫੋਂ ਜੋ ਕਿ ਸਰਬੱਤ ਦੇ ਭਲੇ ਲਈ ਇੱਥੇ ਸ਼੍ਰੀ ਖੰਡ ਪਾਠਾਂ ਦੇ ਮੋਗ ਪਾਏ ਗਏ ਉੱਥੇ ਅੱਜ ਤਿੰਨ ਰੋਜਾਂ ਤੋਂ ਜੋ ਕਿ ਲਗਾਤਾਰ ਉਨ੍ਹਾਂ ਨੇ ਅੱਛੇ ਅੱਛੇ ਪਵਾਨ ਕਰਾ ਕੇ ਜਿਵੇਂ ਲੰਗਰਾਂ ਦੀਆਂ ਸਵਾਵਾਂ ਕੀਤੀਆਂ ਉੱਥੇ ਰਾਘੀਰ ਜੋ ਕਿ ਇਸ ਵੇਲੇ ਵਿਸਾਖੀ ਦੇ ਮੌਕੇ ਤੇ ਸ੍ਰੀ ਗੁਰੂ ਅਨੰਦ ਸਾਹਿਬ ਨੂੰ ਸੰਗਤਾਂ ਜਾਂਦੀਆਂ ਹਨ ਉਨ੍ਹਾਂ ਨੇ ਵੀ ਰੋਗ ਰੋਗ ਕੇ ਇੱਥੇ ਲੰਗਰ ਚੁਕਾਇਆ ਗਿਆ ਅਸੀਂ ਅੱਜ ਬਰਾਹ ਮਾਰਕੀਟ ਤੇ ਜਿੱਥੇ ਕਿ ਸਾਰੀ ਮਾਰਕੀਟ ਦੀਆਂ ਸਵਾਵਾਂ ਵੀ ਇਸ ਜੋ ਕਿ ਸ਼੍ਰੀ ਖੰਡ ਪਠਾ ਸਾਹਿਬ ਦੇ ਭੋਗ ਪਾਏ ਗਏ ਉਹਨਾਂ ਵਿੱਚ ਨਮਾਈਆਂ ਗਈਆਂ ਸੋ ਗੁਰਨਾਨਕ ਟੈਕਸੀ ਯੂਨੀਅਨ ਦੇ ਜੋ ਪੂਰੀ ਟੀਮ ਹੈ ਸਾਡੇ ਨਾਮ ਪ੍ਰਧਾਨ ਜੀ ਉਹਨਾਂ ਕੋ ਜਾਣਕਾਰੀ ਦਿਨਵਾਂਗੇ ਕਿ ਅੱਜ ਕਿਹੋ ਜਿਹੀਆਂ ਸਵਾਵਾਂ ਸੰਪੰਨ ਦਿਨ ਦਿਨ ਤੋਂ ਲੰਗਰਾਂ ਦੀਆਂ ਸਵਾਵਾਂ ਚੱਲ ਰਹੀਆਂ ਅੱਜ ਖੰਡ ਪਠਾ ਦੇ ਭੋਗ ਪਾਏ ਗਏ ਜਿੱਥੇ ਕੀਰਤਨ ਕਰਕੇ ਸੰਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਮਹਾਰ ਕੀਰਤਨ ਜਿੱਥੇ ਹਨ ਵਾਇਬਲ ਜੀ ਦਾ ਖਾਲਸਾ ਵਾਇਬਲ ਜੀ ਦਾ ਤਕਰੀਰ ਮੈਂ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੀ ਮੇਰੇ ਵੀਰਾਂ ਨੇ ਸਾਡੀ ਬਿਹਰਾਨ ਦੇਖੀ ਜੀ ਉਹਦਾ ਬਹੁਤ ਸਤਿ ਸ਼੍ਰੀ ਅਕਾਲ 5 ਤਰੀਕ ਤੋਂ ਖਣਪੜ ਦਾ ਆਰੰਭ ਹੋਇਆ ਜੀ ਸਾਤ ਸਮਝੋ ਹੋਏ ਸਾਰੀਆਂ ਸੰਗਤਾਂ ਨੇ ਬਹੁਤ ਹਮ ਹਮ ਆ ਕੇ ਸਾਡੇ ਬੱਚ ਦਰਸ਼ਨ ਦਿੱਤੇ ਸੀ ਸਾਡੇ ਨਾਲ ਤੇ ਆਪਣੀ ਲੰਗਰ ਪਣੀ ਦਾ ਪੂਰਾ ਪ੍ਰੋਗਰਾਮ ਸੀ ਜੀ ਚਾਹ ਪਣੀ ਦਾ ਪੂਰਾ ਪ੍ਰੋਗਰਾਮ ਸੀ ਤੇ ਮਹਾਰਾਜ ਨੇ ਸਾਡੇ ਜੋ ਮੰਨ ਦੀ ਤਮੰਨਾ ਸੀ ਸਾਡੀ ਜੇ ਪੂਰੀ ਹੋਈ ਹੈ ਇਹ ਅਸੀਂ ਬਹੁਤ ਖੁਸ਼ ਹਾਂ ਇਹ ਸਾਡੀ ਜੀ ਮਨੋ ਕਾਮਨਾ ਪੂਰੀ ਹੋਈ ਹੈ ਸਾਡੇ ਭਰਾ ਵੀ ਸਾਰੇ ਕੋ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਸਭ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤਿੰਨ ਰੋਜ਼ਾਂ ਤੋਂ ਜਿੱਥੇ ਕਿ ਅੱਜ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ ਖੁਸ਼ੀਆਂ ਤੇ ਖੇੜੇ ਨੇ ਬਸਾਖੀ ਨੂੰ ਲੈ ਕੇ ਜਿੱਥੇ ਲੰਗਰ ਲਗਾਏ ਗਏ ਉੱਥੇ ਪੂਰੀ ਮਾਰਕੀਟ ਵੱਲੋਂ ਵੀ ਆਪਣੀਆਂ ਆਸ਼ੀਆਂ ਸਵਾਵਾਂ ਨਮਾਈਆਂ ਗਈਆਂ ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸਾਰਗ ਰੇਸੇ ਕੀ ਬਿੱਲਾ ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਲੋਕ ਕਮੇਟਾ ਨੂੰ ਉਹਨੇ ਸੰਗਤਾਂ ਨੂੰ ਕੀ ਸੁਦੇਸ਼ ਨੇ ਅਸੀਂ ਅੱਜ ਸਾਰੇ ਹੀ ਕਲ ਮਾਰਕੀਟ ਪਟਵਾਰੀ ਸਵੀਟ ਅਤੇ ਸਾਡੇ ਕੋਲ ਉੱਤਰ ਆਪਣੇ ਗੋਪੀ ਹੁਣੀ ਜਿਹੜੀ ਸਾਡੀ ਸਭੀ ਭਾਜੀ ਦੀਆਂ ਦੁਕਾਨਾਂ ਵਿੱਚ ਆਪਣੇ हेयर कटਿੰਗ ਵਾਲੇ ਆਪਣੇ ਇਧਰ ਕਾਰਨਰ ਤੇ ਜੋ ਵੀ ਸਲੂਨ ਹੈ ਫਤਵਾਰੀ ਸੂਟ ਹੈ ਉਹਦੇ ਕੋਲ ਜਿਹੜੀ ਸਾਡੇ ਬਰਨਮ ਦੀ ਟੈਕਸੀ ਯੂਨੀਅਨ ਹੈ ਉਹ ਗੁਰੂ ਨਾਨਕ ਟੈਕਸੀ ਸਟੈਂਡ ਜਿਹੜਾ ਪਿਛਲੇ ਸਾਲ ਤੋਂ ਇੱਥੇ ਬਹੁਤ ਹੀ ਸਤਜੇ ਢੰਗ ਨਾਲ ਇਲਾਕੇ ਦੀ ਸੇਵਾ ਕਰ ਰਿਹਾ ਅੱਜ ਉਹਨਾਂ ਨੇ ਧੰਨਵਾਦ ਕੀਤਾ ਸਾਰੀ ਸਾਥ ਸੰਗਤ ਦਾ ਵੀ ਜਿਹੜੀ ਬਸਾਖੀ ਦੇਖਣ ਜਾ ਰਹੀ ਆ ਅਤੇ ਉਹਨਾਂ ਦੇ ਸਾਰੇ ਹੀ ਜਿੰਨੇ ਡਰਾਈਵਰ ਭਾਈਚਾਰਾ ਜਾਂ ਉਹਨਾਂ ਗੱਡੀਆਂ ਵਾਲੇ ਰੋੜੀ ਤੋਂ ਨੂਰਪੁਰ ਤੋਂ ਤੇ ਆਪਣੇ ਭਰੋ ਮਜਾਰੇ ਤੋਂ ਜੇ ਬਠਵਕ ਪਿੰਡਾਂ ਤੋਂ ਜਿੰਨੇ ਵੀ ਸਾਰੇ ਇੱਥੇ ਟੈਕਸੀ ਇਕੱਠਾ ਸਟੈਂਡ ਆ ਅਸੀਂ ਉਹਨਾਂ ਦੇ ਪ੍ਰਧਾਨ ਨੂੰ ਬਹੁਤ ਹੀ ਵਧਾਈ ਦਿੰਦੇ ਆ ਕਿ ਉਹਨਾਂ ਨੇ ਬਹੁਤ ਸਾਫ਼ ਸੁਥਰਾ ਗੁਰਨਾਨਕ ਟੈਕਸੀ ਸਟੈਂਡ ਜਿਹੜਾ ਇੱਥੇ ਬਣਾਇਆ ਉਹਨੂੰ ਸਾਫ਼ ਸੁਥਰਾ ਰੱਖਦੇ ਆ ਅਤੇ ਇਲਾਕੇ ਦੀ ਬਹੁਤ ਹੀ ਵਧੀਆ ਸੇਵਾ ਕਰਦੇ ਆ ਅਸੀਂ ਵੀ ਇਹਨਾਂ ਦੇ ਮਾਰਕੀਟ ਵਾਲੇ ਸਾਰੇ ਹੀ ਬਹੁਤ ਤਹਿ ਦਿਲੋਂ ਧੰਨਵਾਦੀ ਆ ਅਜੇ ਸਾਡਾ ਬੱਸ ਸਹਿਯੋਗ ਦੇ ਰਿਹਾ ਅਤੇ ਆਪਣੇ ਅਭੀ ਜੀ ਤੇ ਹੋਰ ਸਾਡੇ HDFC ਬੈਂਕ ਵਾਲੇ ਜਿੰਨੇ ਵੀ ਆਲੇ ਦੁਆਲੇ ਜਿਹੜੇ ਹਰਾਮ ਤੋਂ ਸਾਡੀ ਸਾਡੀ ਸੰਗਤ ਦੇ ਬਹੁਤ ਹੀ ਗੁਰੂ ਨਾਨਕ ਟੈਕਸੀ ਸਟੈਂਡ ਦੇ ਪ੍ਰਧਾਨ ਸਰਬਜੀਤ ਸਿੰਘ ਸਾਭੀ ਪਰਮ ਜੀ ਦਾ ਸਾਥ ਦਿੱਤਾ ਅਸੀਂ ਉਹਨਾਂ ਦਾ ਸਾਰਿਆਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਉਣ ਵਾਲਾ ਸਮਾਂ ਐਦੋਂ ਦਿਨ ਸੁਖੜੀ ਰਾਤ ਸੁਖੜੀ ਪਰਮਾਤਮਾ ਇਹਨਾਂ ਤਰੱਕੀ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਹ ਬਹੁਤ ਬਹੁਤ ਧਰਮਾਂ ਦੇ ਸੰਭੋਤ ਹੀ ਸਤਿਕਾਰਯੋਗ ਇੱਥੋਂ ਦੇ ਮਾਰਕੀਟ ਜੋ ਕਿ ਬਰਾਮ ਮਾਰਕੀਟ ਦੇ ਜੋ ਵੀ ਇੱਥੇ ਦੇ ਬਿਜ਼ਨਸਮੈਨ ਇਹਨਾਂ ਨੇ ਕਿ ਅੱਜ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਤਕਾਰ ਸਹਿ ਸ਼੍ਰੀ ਗੱਡਜਾਪਾਂ ਦੇ ਫੋਮ ਪਾ ਕੇ ਉੱਥੇ ਲੰਗਰ ભગવાન ਕੋ ਆ ਕੇ ਸੰਗਤਾਂ ਵਿੱਚ ਬਾਏ ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀਆਂ ਸੁਭਾਵਨਾ ਬੰਦੇ ਰਹਿਣ ਤੇ ਇਹਨਾਂ ਤੋਂ ਹੋਰ ਮੇਰੇ ਵੀਰ ਜੀ ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਇਸ ਮੌਕੇ ਤੇ ਤੁਹਾਡਿਆਂ ਨੂੰ ਕੀ ਕਹਿਣਾ ਜੀ ਮਹਾਰਾਜ ਦੀ ਮਹਾਨਾ ਜੀ ਮਹਾਰਾਜ ਜਿੰਨੇ ਵੀ ਸਾਡੇ ਮਹਾਰਾਜ ਪੁਰਸ਼ਿਆ ਸਾਰਿਆਂ ਦੀ ਮਿਹਰ ਸਦਕਾ ਸਾਰਿਆਂ ਦਾ ਸਾਡੇ ਡਰਾਈਵਰ ਵੀਰਾਂ ਦੇ ਸਹਾਰੇ ਉੱਤੇ ਖਤ ਰੰਦਾ ਹਰ ਵੇਲੇ ਜੀ ਤੇ ਮਹਾਰਾਜ ਸੋਖ ਰੱਖਣ ਚੜ੍ਹਦੀ ਕਲਾ ਵਿੱਚ ਸਾਰੇ ਵੀਰਾਂ ਸਾਰਿਆਂ ਦੀ ਮਿਹਰ ਦੇ ਸਦਕਾ ਅਸੀਂ 5 ਤਰੀਕ ਤੋਂ ਲੈ ਕੇ ਅੱਜ 7 ਤਰੀਕ ਨੂੰ ਖਾਣ ਪੜ ਸਭ ਆਰੰਭ ਕਰਾਇਆ ਤੇ 7 ਤਰੀਕ ਨੂੰ ਅੱਜ ਭੋਗ ਪਾਇਆ ਗਿਆ ਜੀ ਮਹਾਰਾਜ ਦਾ ਸ਼ੁਕਰਾਨਾ ਕੀਤਾ ਦਿਨ ਦੁਪਣੀ ਰਾਤ ਚੌਗਣੀ ਸਾਡੇ ਸਾਰੇ ਵੀਰ ਭਰਾ ਚੜ੍ਹਦੀ ਕਲਾ ਵਿੱਚ ਰਹਿਣ ਕਪ ਸ਼ਾਂਤੀ ਵਿੱਚ ਰਹਿਣਾ ਆਪਣੇ ਪਰਿਵਾਰ ਦੇ ਲਈ ਜਿਹੜੇ ਦਿਨ ਰਾਤ ਰੋੜਾਂ ਉੱਤੇ ਫਿਰਦੇ ਆ ਤੇ ਉਹ ਮਹਾਰਾਜ ਸ਼ੁਕਰਾਨਾ ਕਰਨੇ ਦੇ ਲਈ ਬਈ ਸਾਡੇ ਹੱਥਾਂ ਤੇ ਹਮੇਸ਼ਾ ਦੀ ਹੱਥ ਰੱਖਿਓ ਤਾਂ ਉਹਨਾਂ ਦੇ ਓਟ ਆਸਰਾ ਲਿਆ ਹੈਗਾ ਜੀ ਅੱਜ ਭੋਗ ਪਾਏ ਗਏ ਆ ਜਿੰਨੇ ਵੀ ਸਾਡੇ ਵੀਰ ਭਰਾ ਸਾਰੋਂ ਚੱਲ ਕੇ ਆਏ ਆ 70 ਮੀਲ ਢਾਬਾ ਆ ਜੀ ਸਾਡੇ ਮੁਰਤਲ ਤੋਂ ਉੱਥੋਂ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ ਰਤਵਾ ਢਾਬਾ ਆ ਸਾਡੇ ਬਰਾਜਪੁਰੇ ਦੇ ਕੋਲ ਉਹ ਭਰਾ ਆ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਕੇਸਰੀ ਢਾਬੇ ਵਾਲੇ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਤੇ ਇਸੇ ਤਰ੍ਹਾਂ ਅਮਰਸਰ ਸਾਈਡ ਤੋਂ ਦਾਣਾ ਪਾਣੀ ਢਾਬਾ ਆਇਆ ਜੀ ਮੱਲੀ ਢਾਬਾ ਕਹਿੰਦੇ ਉਹਨਾਂ ਨੂੰ ਉਹ ਵੀ ਵੀਰ ਹਣੀ ਆਏ ਆ ਉਹਨਾਂ ਦਾ ਧੰਨਵਾਦ ਇੱਕ ਹੋਰ ਮੱਲੀ ਢਾਬਾ ਆਇਆ ਉਹ ਵੀ ਸਾਡੇ ਵੀਰ ਆਏ ਉਹਨਾਂ ਦਾ ਵੀ ਧੰਨਵਾਦ ਆ ਜੀ ਤੇ ਸਾਰੇ ਜਿੰਨੇ ਵੀ ਭਰਾ ਸਾਡੇ ਕੋਲ ਇੱਥੇ ਪਹੁੰਚੇ ਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਜਿੰਨੇ ਸਾਡੇ ਭਰਾ ਆ ਸਾਰੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ ਚੱਲਦੇ ਆ ਕੋਈ ਸਾਡੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਆਪਸ ਵਿੱਚ ਕੋਈ ਇਖਲਾਕ ਨਹੀਂ ਸਾਰੇ ਭਰਾ ਆ ਆਪਸ ਵਿੱਚ ਤੇ ਸਾਰੇ ਨਾਲ ਮਿਲ ਕੇ ਹਰ ਇੱਕ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਓਟਾਫਰੇ ਨਾਲ ਹਰੇਕ ਸਾਲ ਖਾਣ ਪਰਸਾਪ ਕਰਾਉਂਦੇ ਆ ਜੀ ਬਾਬਾ ਜੀ ਮਹਾਰਾਜ ਰੱਖਣ ਸਾਰਿਆਂ ਭਰਾਵਾਂ ਦੇ ਉੱਤੇ ਤੇ ਹਰੇਕ ਸਾਲ ਇਹਦੇ ਚਾਦੀ ਕਲਾ ਵਿੱਚ ਰਹੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਸੋ ਵੀਰ ਜੀ ਨੂੰ ਕਹਿਣਾ ਚਾਹੁੰਦੇ ਕੀ ਅੱਜ ਤੇ ਕੀ ਕਹਿਣਾ ਚਾਹੁੰਦਾ ਇੱਥੇ ਦੇ ਜਿੰਨੇ ਵੀ ਭਰਾਵਾਂ ਨੇ ਤੇ ਸਭ ਭਰਾਵਾਂ ਨੇ ਤੇ ਮੰਨੀ ਪਾਈ ਹੁਣੀ ਜਿਨਾ ਮੰਨੀ ਹੁਣੀ ਸਾਰਿਆਂ ਨੇ ਬੜੀਆ ਬਚਾ ਦਿੱਤੇ ਆ ਕਿ ਜਿੱਦਾਂ ਕਿ ਸਾਰੇ ਲੋਕ ਦੇ ਸਬੰਧ ਕਰਦੇ ਇੱਥੇ ਡਿਲੀਵਰ ਭਾਈਆਂ ਦਾ ਵੀ ਸਬੰਧ ਹੁੰਦਾ ਕਿਸੇ ਦਾ ਤੇ ਸਾਡੇ ਵੀ ਇਹ ਕਮਾਈ ਦੇ ਵਿੱਚੋਂ ਅਸੀਂ ਵੀ ਮਹਾਰਾਜ ਦੇ ਲਿਖੇ ਕੁੱਛ ਲਾਈਏ ਤੇ ਚਰਨਾਂ ਦਾ ਜਹਾਂ ਲਈਏ ਸਾਰੇ ਦਾ ਨਵਾਂ ਕਰਤ ਸਮਾਹ ਲਏ ਸਾਰੀ ਮਾਰਕੀਟ ਸਾਡੇ ਫੀਲ ਪਾਈ ਭੈਣ ਸਾਰੇ ਲੈਵਲ ਪਾਈ ਸਾਰੇ ਤੰਦਰੁਸਤ ਰਹਿਣ ਮਹਾਰਾਜ ਦਾ ਨਾਮ ਲਈਏ ਪੈਸੇ ਤਾਂ ਸਾਰੇ ਮਹਾਰਾਜ ਨਾਲੇ ਨਹੀਂ ਤਾਂ ਹਰੇਕ ਜਗ੍ਹਾ ਜਾਂਦੇ ਆ ਡਰਾਈਵਰ ਇੱਕੋ ਇੱਕ ਡਰਾਈਵਰ ਭਾਈ ਜਾ ਰਿਹਾ ਜਿਹੜਾ ਹਰੇਕ ਧਰਮ ਦੀ ਜਗ੍ਹਾ ਤੇ ਜਾਂਦਾ ਹੈ ਹਰੇਕ ਸਵਾਰੀ ਦੇ ਨਾਲ ਇੱਕ ਧਰਮ ਦੇ ਨਾਲ ਪਹੁੰਚਦਾ ਆ ਇਸ ਲਈ ਅਸੀਂ ਸਾਰੇ ਹੀ ਡਰਾਈਵਰ ਭਾਈਚਾਰੇ ਦਾ ਤੇ ਆਲ ਵਾਲੇ ਸਾਰੀ ਮਾਰਕੀਟ ਕਮੇਟੀ ਦਾ ਆਲ ਦੇ ਵਾਲੇ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜੋ ਸਾਡਾ ਇੰਨਾ ਸਾਥ ਦਿੱਤਾ ਹੈ ਨਾ ਵੀਰਾ ਭਰਾਵਾਂ ਨੇ ਅਸੀਂ ਗਾ ਤੋਂ ਆਪ ਕਰ ਰਹੇ ਹਾਂ ਇਹ ਸਾਡਾ ਇਦਾਂ ਹੀ ਸਦਾ ਹੀ ਸਾਥ ਦੇਣ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਧੰਨਵਾਦ ਜਿੱਥੇ ਕਿ ਗੁਰਨਾਨਕ ਟੈਕਸੀ ਜੁਨੀਅਨ ਵਾਲੋ ਅੱਜ ਅੱਛੀਆਂ ਸਵਾਵਾਂ ਨਮਾਈਆਂਗੇ ਉੱਥੇ ਲਾਕਾ ਪੜਦੀਆਂ ਸੰਗਤਾਂ ਨੂੰ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇੱਕ ਬਹੁਤ ਹੀ ਧਾਰਮਿਕ ਖਿਆਲਾਂ ਦੇ ਇੱਕ ਜੁਨੀਅਨ ਹੈ ਜੋ ਧਾਰਮਿਕ ਖਿਆਲ ਰੱਖ ਕੇ ਹਰ ਹੱਥ ਧਾਰਮਿਕ ਸਥਾਨਾਂ ਦੇ ਵਿੱਚ ਜਾਂਦੇ ਹੋਣਗੇ ਇਹਨਾਂ ਦੀਆਂ ਵਧੀਆ ਵਧੀਆ ਸਵਾਮਾਂ ਤੁਸੀਂ ਲੈ ਕੇ ਇਹਨਾਂ ਨੂੰ ਵੀ ਮਾਨ ਬਖਸ਼ਿਆ ਕਰੋ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ